ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸੂਬਾ ਸਰਕਾਰ ਵੱਲੋਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਮੋੜ ਖੇਡਾਂ ਵੱਲ ਜੋੜਨ ਦੇ ਮਕਸਦ ਨਾਲ ਖੇਡੇਗਾ ਪੰਜਾਬ ਵਧੇਗਾ ਪੰਜਾਬ ਮੁਹਿੰਮ ਚਲਾਈ ਗਈ ਹੈ, ਜਿਸ ਦੇ ਤਹਿਤ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਆਪਣੇ ਵਿਧਾਨ ਸਭਾ ਹਲਕਾ ਸਾਹਨੇਵਾਲ ਅਧੀਨ ਆਉਂਦੇ ਤੀਹ ਪਿੰਡਾਂ ਦੇ ਵਿੱਚ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਖੇਡ ਸਟੇਡੀਅਮਾਂ ਦਾ ਨਿਰਮਾਣ ਕਰਵਾਇਆ ਜਾ ਰਿਹਾ ਹੈ। ਇਸੇ ਤਹਿਤ ਬੁੱਢੇਵਾਲ ਖੰਡ ਮਿਲ ਦੇ ਚੇਅਰਮੈਨ ਜੋਰਾਵਰ ਸਿੰਘ ਮੁੰਡੀਆਂ ਵੱਲੋਂ ਪਿੰਡ ਜੰਡਿਆਲੀ ਵਿਖੇ ਵੀ ਲਗਭਗ ਇੱਕੀ ਲੱਖ ਦੀ ਲਾਗਤ ਵਾਲੇ ਕਾਰਜ ਦਾ ਨੀਂਹ ਪੱਥਰ ਰੱਖਿਆ ਗਿਆ, ਜਿਸ ਦੌਰਾਨ ਪਿੰਡ ਵਾਸੀਆਂ ਦੇ ਵੱਲੋਂ ਜਿੱਥੇ ਆਏ ਹੋਏ ਪਤਵੰਤਿਆਂ ਦਾ ਨਿੱਘਾ ਸਵਾਗਤ ਕਰਦੇ ਹੋਏ ਮਾਣ ਸਨਮਾਨ ਕੀਤਾ ਗਿਆ, ਉੱਥੇ ਹੀ ਮੰਤਰੀ ਮੁੰਡੀਆਂ ਦਾ ਧੰਨਵਾਦ ਕਰਦੇ ਹੋਏ ਉਹਨਾਂ ਕਿਹਾ ਕਿ ਮੰਤਰੀ ਸਾਹਿਬ ਦੇ ਕਾਰਜਕਾਲ ਦੌਰਾਨ ਜੋ ਸਹੂਲਤਾਂ ਸਾਨੂੰ ਮਿਲੀਆਂ ਹਨ, ਅੱਜ ਤੱਕ ਕਿਸੇ ਵੀ ਸਰਕਾਰ ਦੇ ਕਾਰਜਕਾਲ ਵਿੱਚ ਇੰਨਾ ਕੰਮ ਨਹੀਂ ਹੋਇਆ, ਜਿਸ ਦੇ ਲਈ ਸਮੁੱਚੀ ਪੰਚਾਇਤ ਉਹਨਾਂ ਦੀ ਧੰਨਵਾਦੀ ਹੈ।
ਹਾਂਜੀ, ਅੱਜ ਪਿੰਡ ਜੰਡਿਆਲੀ ਦੇ ਵਿੱਚ ਪੰਚਾਇਤ ਘਰ ਬਣਨ ਜਾ ਰਿਹਾ, ਚੌਵੀ ਲੱਖ ਰੁਪਈਏ ਦਾ ਲੱਗ ਰਿਹਾ। ਇੱਕ ਮਾਡਲ ਗਰਾਊਂਡ ਇੱਕੀ ਕੁ ਲੱਖ ਦੇ ਕਰੀਬ ਇਹ ਹੈ, ਵਾਲੀਬਾਲ ਕੋਰਟ ਬਣਨ ਜਾ ਰਿਹਾ, ਲਾਈਟਾਂ ਲੱਗਣਗੀਆਂ, ਜਾਲੀ ਲੱਗੂਗੀ। ਉਹਦੇ ਵਾਸਤੇ ਇਹ ਪਿੰਡ ਦੇ ਵਿੱਚ ਉਦਘਾਟਨ ਅਸੀਂ ਕਰ ਰਹੇ ਹਾਂ, ਜੋ ਕਿ ਮੰਤਰੀ ਸਾਹਿਬ ਨੇ ਕਰਨੇ ਸੀ। ਤਰਨਤਾਰਨ ਇਲੈਕਸ਼ਨ ਕਰਕੇ ਉਹ ਉੱਧਰ ਬਿਜੀ ਆ ਤੇ ਮੇਰੀ ਡਿਊਟੀ ਲੱਗੀ ਕਿ ਤੁਸੀਂ ਕਰਕੇ ਆਉਣੇ ਆ, ਤੇ ਉਹ ਅੱਜ ਅਸੀਂ ਉਦਘਾਟਨ ਕਰਦੇ ਘੁੰਮ ਰਹੇ ਹਾਂ ਕਈ ਪਿੰਡਾਂ 'ਚ, ਪੰਜ ਪਿੰਡਾਂ ਦੇ ਵਿੱਚ ਉਦਘਾਟਨ ਹੈ ਜਿਹੜੇ ਗਰਾਊਂਡਾਂ ਦੇ। ਇਹ ਵੱਖੋ ਵੱਖਰੇ ਆ, ਕਿਤੇ ਇਕਤਾਲੀ ਲੱਖ, ਕਿਤੇ ਸੈਂਤੀ ਲੱਖ, ਇੱਦਾਂ ਕਰਕੇ ਮੇਰੇ ਹਿਸਾਬ ਨਾਲ ਵੀ ਇਹ ਪੰਜ ਪਿੰਡਾਂ ਦੇ ਤਿੰਨ ਕੁ ਕਰੋੜ ਤੋਂ ਉੱਪਰ ਦੇ ਉਦਘਾਟਨ। ਮੈਂ ਸੀ ਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਦੇਖਦੇ ਆ ਵੀ ਆਪਣੇ ਬੱਚਿਆਂ ਦੀ ਆਪਣੀ ਜਵਾਨੀ, ਆਉਣ ਵਾਲਾ ਭਵਿੱਖ ਇਹ ਨਸ਼ਿਆਂ ਤੋਂ ਕਿਵੇਂ ਬਚਾਇਆ ਜਾ ਸਕੇ, ਉਹ ਯੁੱਧ ਨਸ਼ਿਆਂ ਵਿਰੁੱਧ ਕਰਕੇ ਬਚ ਸਕਦਾ। ਇਹ ਗਰਾਊਂਡ ਦੇਵਾਂਗੇ ਅਸੀਂ ਪਿੰਡਾਂ 'ਚ ਵਧੀਆ, ਤੇ ਬੱਚੇ ਗੇਮਾਂ ਨਾਲ ਜੁੜਨਗੇ ਤੇ ਨਸ਼ੇ ਤੋਂ ਬਚਣਗੇ।
ਮੈਂ ਜੀ ਪਹਿਲਾਂ ਤਾਂ ਮੁੱਖ ਮੰਤਰੀ ਭਗਵੰਤ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੀ ਰਹਿਨਮਾਈ ਹੇਠ ਸਾਡੇ ਹਲਕੇ ਨੂੰ ਨੁਮਾਇੰਦਗੀ ਬਖਸ਼ੀ, ਹਰਦੀਪ ਸਿੰਘ ਮੁੰਡੀਆਂ ਨੂੰ ਕੈਬਨਿਟ ਮੰਤਰੀ ਬਣਾਇਆ ਤੇ ਉਹਨਾਂ ਦੀ ਪਾਰਖੂ ਅੱਖ ਨੇ ਦੇਖਿਆ, ਉਹਦੇ ਅਧੀਨ ਇਹਨਾਂ ਨੇ ਇੰਨੇ ਕੰਮ ਕੀਤੇ ਨੇ ਸਾਡੇ ਪਿੰਡ ਜੰਡਿਆਲੀ ਤਾਂ ਖਾਸ ਕਰਕੇ ਇਹਨਾਂ ਨੇ ਕੋਈ ਚੀਜ਼ ਛੱਡੀ ਉਹ ਹੈ ਨਹੀਂ। ਸਾਡਾ ਸਰਪੰਚ ਗਗਨਦੀਪ ਬੇਟਾ ਮੇਰਾ, ਉਹ ਬੜਾ ਉੱਦਮੀ ਆ, ਜਿਹੜੇ ਕੰਮ ਕਹਿੰਦਾ ਉਹ ਉਹਨਾਂ ਨੂੰ ਕਦੇ ਜਵਾਬ ਦਿੱਤਾ ਨਹੀਂ ਹੈ। ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਗਰਾਊਂਡ ਦੇ ਚਾਹੇ ਕਿੰਨੇ ਘੱਟੋ ਘੱਟ ਮੇਰਾ ਖਿਆਲ ਡੇਢ ਦੋ ਕਰੋੜ ਦੇ ਸਾਡੇ ਪਿੰਡ ਦੇ ਕੰਮ ਕਰਵਾ ਦਿੱਤੇ ਨੇ, ਅੱਗੇ ਵੀ ਕਰਾਈ ਜਾ ਰਹੇ ਨੇ। ਸਾਨੂੰ ਬਹੁਤ।
ਲੁਧਿਆਣਾ ਤੋਂ ਰਕੇਸ਼ ਗਰਗ ਦੀ ਰਿਪੋਰਟ, Punjab Twenty Four.